ਲੋਕ ਸਭਾ ਅੰਮ੍ਰਿਤਸਰ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਕਾਂਗਰਸ ਦੀਆਂ ਗਰੰਟੀਆਂ ਕੀ ਨੇ, ਇਸ ਉੱਤੇ ਸਵਾਲ ਜ਼ਰੂਰ ਕਰਾਂਗੇ। ਔਜਲਾ ਸਾਹਿਬ, ਕੀ ਲੱਗਦਾ ਹੈ ਕਿ ਗਰੰਟੀਆਂ ਕੀ ਨੇ ਕਾਂਗਰਸ ਦੀ, ਕਿਉਂਕਿ ਬਾਕੀ ਪਾਰਟੀਆਂ ਦੇ ਵੱਲੋਂ ਮੈਨੀਫੈਸਟੋ ਜਾਰੀ ਕੀਤੇ ਗਏ ਆ, ਕਾਂਗਰਸ ਦੀ ਗਰੰਟੀਆਂ ਕੀ ਨੇ?
ਸਾਡੀਆਂ ਗਰੰਟੀਆਂ ਪਹਿਲਾਂ ਦੇ ਚੁੱਕੇ ਆ, ਉਹਨਾਂ ਦੇ ਨਕਲ ਮਾਰ ਕੇ ਉਹਨਾਂ ਮੈਨੀਫੈਸਟੋ ਜਾਰੀ ਕੀਤਾ, ਉਹਨਾਂ ਨੂੰ ਪਤਾ ਹੀ ਨਹੀਂ ਧਰਾਤਲ ਸਥਿਤੀ ਕੀ ਹੈ।
ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਗੁਰਜੀਤ ਔਜਲਾ ਦਾ ਭਰਵਾਂ ਸਵਾਗਤ ਹਰ ਥਾਂ ਕੀਤਾ ਜਾ ਰਿਹਾ, ਕਿਉਂਕਿ ਤੀਸਰੀ ਵਾਰ ਇਸ ਤਰ੍ਹਾਂ ਕੰਪੇਨਿੰਗ ਕਰ ਰਿਹਾ ਹੈ। ਔਜਲਾ ਸਾਹਿਬ, ਤੀਜੀ ਵਾਰ ਇਸ ਤਰ੍ਹਾਂ ਕੰਪੇਨਿੰਗ ਕਰ ਰਹੇ ਹੋ, ਉਸੇ ਤਰ੍ਹਾਂ ਦਾ ਪਿਆਰ ਹੈ, ਸ਼ਾਇਦ ਵੱਧ ਹੀ ਹੋਵੇ।
ਬਸ ਉਹੀ, ਜਦੋਂ ਕੋਈ ਪੋਲੀਟੀਕਲ ਬੰਦਾ ਸਾਫ਼ ਨੀਤ ਨਾਲ ਕੰਮ ਕਰੇਗਾ, ਸੱਚ ਬੋਲੇਗਾ, ਸੱਚੀ ਨੀਅਤ ਨਾਲ ਕੰਮ ਕਰੇਗਾ, ਇਮਾਨਦਾਰੀ ਨਾਲ ਕੰਮ ਕਰੇਗਾ, ਪਬਲਿਕ ਕਦੀ ਸਾਥ ਨਹੀਂ ਛੱਡਦੀ।
ਮਹਿਲਾਵਾਂ ਵਾਸਤੇ ਇਸ ਵਾਰ ਕਾਂਗਰਸ ਕੀ ਕਰ ਰਹੀ ਹੈ, ਕਿਉਂਕਿ ਲੱਖ ਰੁਪਏ ਜਿਹੜਾ ਸਾਲ ਦਾ ਕਿਹਾ ਜਾ ਰਿਹਾ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ 1000 ਰੁਪਏ ਕਿਹਾ ਸੀਗਾ।
ਲੱਖ ਰੁਪਇਆ ਇੱਕ ਗਰੀਬ ਪਰਿਵਾਰ ਦੀ ਇੱਕ ਮਹਿਲਾ ਨੂੰ ਮਿਲੇਗਾ ਸਾਲ ਦਾ। ਜਦੋਂ ਵੀ ਸਰਕਾਰ ਹੁਣ ਬਣ ਗਈ, ਉਹ ਰਾਹੁਲ ਗਾਂਧੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਰੀ ਕੀਤਾ ਹੈ, ਸੋ ਉਹ ਦਿੱਤਾ ਜਾਏਗਾ।
ਸੋ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਅਤੇ ਵੱਖ-ਵੱਖ ਵਰਗਾਂ ਵਾਸਤੇ ਕਾਂਗਰਸ ਜਿਸ ਤਰੀਕੇ ਨਾਲ ਮੈਨੀਫੈਸਟੋ ਲੈ ਕੇ ਆਈ ਹੈ, ਤਿਆਰ ਕੀਤਾ, ਸੋ ਇਹ ਕਿਸ ਨੂੰ ਵੇਖ ਕੇ ਜਿਹੜਾ ਇਹ ਕੀਤਾ ਗਿਆ, ਕਿਉਂਕਿ ਦੇਸ਼ ਦੇ ਵਿੱਚ ਹਰ ਥਾਂ ਜਿਹੜਾ ਵੱਖਰੇ ਤਰੀਕੇ ਨਾਲ ਮੈਨੀਫੈਸਟੋ ਲਾਂਚ ਕੀਤਾ ਜਾਂਦਾ।
ਬਿਲਕੁਲ, ਇਹ 5000 ਕਿਲੋਮੀਟਰ ਪੈਦਲ ਤੁਰੇ ਆ, ਉਹਦਾ ਤਜਰਬਾ ਉਹਨਾਂ ਨੇ ਕੀਤਾ ਹੈ, ਉਹਦੇ ਕਰਕੇ ਉਹਨਾਂ ਨੇ ਉਹ ਤਜਰਬੇ ਚੋਂ ਕੱਢਿਆ ਚੋਣ ਮੈਨੀਫੈਸਟੋ ਰਾਹੁਲ ਗਾਂਧੀ ਜੀ ਨੇ।
ਠੀਕ ਹੈ। ਸੋ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀਆਂ ਗਰੰਟੀਆਂ, ਮੈਨੀਫੈਸਟੋ, ਉਸ ਤੇ ਗੱਲ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਗਿਆ ਜੋ ਮੈਨੀਫੈਸਟੋ ਕਾਂਗਰਸ ਦਾ, ਉਸ ਨੂੰ ਸਾਰੀਆਂ ਪਾਰਟੀਆਂ ਕਾਪੀ ਕਰ ਰਹੀਆਂ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ। ਲੋਕ ਸਭਾ ਅੰਮ੍ਰਿਤਸਰ ਤੋਂ ਸਰਦਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਕਾਂਗਰਸ ਦੀਆਂ ਗਰੰਟੀਆਂ ਕੀ ਨੇ, ਇਸ ਉੱਤੇ ਸਵਾਲ ਜ਼ਰੂਰ ਕਰਾਂਗੇ। ਔਜਲਾ ਸਾਹਿਬ, ਕੀ ਲੱਗਦਾ ਹੈ ਕਿ ਗਰੰਟੀਆਂ ਕੀ ਨੇ ਕਾਂਗਰਸ ਦੀ, ਕਿਉਂਕਿ ਬਾਕੀ ਪਾਰਟੀਆਂ ਦੇ ਵੱਲੋਂ ਮੈਨੀਫੈਸਟੋ ਜਾਰੀ ਕੀਤੇ ਗਏ ਆ, ਕਾਂਗਰਸ ਦੀ ਗਰੰਟੀਆਂ ਕੀ ਨੇ?
ਸਾਡੀਆਂ ਗਰੰਟੀਆਂ ਪਹਿਲਾਂ ਦੇ ਚੁੱਕੇ ਆ, ਉਹਨਾਂ ਦੇ ਨਕਲ ਮਾਰ ਕੇ ਉਹਨਾਂ ਮੈਨੀਫੈਸਟੋ ਜਾਰੀ ਕੀਤਾ, ਉਹਨਾਂ ਨੂੰ ਪਤਾ ਹੀ ਨਹੀਂ ਧਰਾਤਲ ਸਥਿਤੀ ਕੀ ਹੈ।
ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਗੁਰਜੀਤ ਔਜਲਾ ਦਾ ਭਰਵਾਂ ਸਵਾਗਤ ਹਰ ਥਾਂ ਕੀਤਾ ਜਾ ਰਿਹਾ, ਕਿਉਂਕਿ ਤੀਸਰੀ ਵਾਰ ਇਸ ਤਰ੍ਹਾਂ ਕੰਪੇਨਿੰਗ ਕਰ ਰਿਹਾ ਹੈ। ਔਜਲਾ ਸਾਹਿਬ, ਤੀਜੀ ਵਾਰ ਇਸ ਤਰ੍ਹਾਂ ਕੰਪੇਨਿੰਗ ਕਰ ਰਹੇ ਹੋ, ਉਸੇ ਤਰ੍ਹਾਂ ਦਾ ਪਿਆਰ ਹੈ, ਸ਼ਾਇਦ ਵੱਧ ਹੀ ਹੋਵੇ।
ਬਸ ਉਹੀ, ਜਦੋਂ ਕੋਈ ਪੋਲੀਟੀਕਲ ਬੰਦਾ ਸਾਫ਼ ਨੀਤ ਨਾਲ ਕੰਮ ਕਰੇਗਾ, ਸੱਚ ਬੋਲੇਗਾ, ਸੱਚੀ ਨੀਅਤ ਨਾਲ ਕੰਮ ਕਰੇਗਾ, ਇਮਾਨਦਾਰੀ ਨਾਲ ਕੰਮ ਕਰੇਗਾ, ਪਬਲਿਕ ਕਦੀ ਸਾਥ ਨਹੀਂ ਛੱਡਦੀ।
ਮਹਿਲਾਵਾਂ ਵਾਸਤੇ ਇਸ ਵਾਰ ਕਾਂਗਰਸ ਕੀ ਕਰ ਰਹੀ ਹੈ, ਕਿਉਂਕਿ ਲੱਖ ਰੁਪਏ ਜਿਹੜਾ ਸਾਲ ਦਾ ਕਿਹਾ ਜਾ ਰਿਹਾ, ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵੀ 1000 ਰੁਪਏ ਕਿਹਾ ਸੀਗਾ।
ਲੱਖ ਰੁਪਇਆ ਇੱਕ ਗਰੀਬ ਪਰਿਵਾਰ ਦੀ ਇੱਕ ਮਹਿਲਾ ਨੂੰ ਮਿਲੇਗਾ ਸਾਲ ਦਾ। ਜਦੋਂ ਵੀ ਸਰਕਾਰ ਹੁਣ ਬਣ ਗਈ, ਉਹ ਰਾਹੁਲ ਗਾਂਧੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਰੀ ਕੀਤਾ ਹੈ, ਸੋ ਉਹ ਦਿੱਤਾ ਜਾਏਗਾ।
ਸੋ ਮਜ਼ਦੂਰਾਂ ਵਾਸਤੇ, ਕਿਸਾਨਾਂ ਵਾਸਤੇ ਅਤੇ ਵੱਖ-ਵੱਖ ਵਰਗਾਂ ਵਾਸਤੇ ਕਾਂਗਰਸ ਜਿਸ ਤਰੀਕੇ ਨਾਲ ਮੈਨੀਫੈਸਟੋ ਲੈ ਕੇ ਆਈ ਹੈ, ਤਿਆਰ ਕੀਤਾ, ਸੋ ਇਹ ਕਿਸ ਨੂੰ ਵੇਖ ਕੇ ਜਿਹੜਾ ਇਹ ਕੀਤਾ ਗਿਆ, ਕਿਉਂਕਿ ਦੇਸ਼ ਦੇ ਵਿੱਚ ਹਰ ਥਾਂ ਜਿਹੜਾ ਵੱਖਰੇ ਤਰੀਕੇ ਨਾਲ ਮੈਨੀਫੈਸਟੋ ਲਾਂਚ ਕੀਤਾ ਜਾਂਦਾ।
ਬਿਲਕੁਲ, ਇਹ 5000 ਕਿਲੋਮੀਟਰ ਪੈਦਲ ਤੁਰੇ ਆ, ਉਹਦਾ ਤਜਰਬਾ ਉਹਨਾਂ ਨੇ ਕੀਤਾ ਹੈ। ਉਹਦੇ ਕਰਕੇ ਉਹਨਾਂ ਨੇ ਉਹ ਤਜਰਬੇ ਚੋਂ ਕੱਢਿਆ ਚੋਣ ਮੈਨੀਫੈਸਟੋ ਰਾਹੁਲ ਗਾਂਧੀ ਜੀ ਨੇ।
ਠੀਕ ਹੈ। ਸੋ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੀਆਂ ਗਰੰਟੀਆਂ, ਮੈਨੀਫੈਸਟੋ, ਉਸ ਤੇ ਗੱਲ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਗਿਆ ਹੈ, ਜੋ ਮੈਨੀਫੈਸਟੋ ਕਾਂਗਰਸ ਦਾ ਹੈ, ਉਸ ਨੂੰ ਸਾਰੀਆਂ ਪਾਰਟੀਆਂ ਕਾਪੀ ਕਰ ਰਹੀਆਂ ਨੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।